ਮੈਂ ਪ੍ਰੀਤ ਨੂੰ ਬੁਲਾ ਕੇ ਲਿਆਉਣੀ ਆ।
ਅੱਛਾ ਅੱਛਾ, ਠੀਕ, ਬੁਲਾ ਲਿਆ।
ਕਰ ਲਾ।
ਹਾਂਜੀ ਮੰਮੀ।
ਚੱਲ।
ਹੋਰ ਪ੍ਰੀਤ, ਤੇਰੇ ਠੀਕ ਵਾ? ਪਸੰਦ ਵਾ ਮੁੰਡਾ?
ਮੁੰਡਾ ਮੇਰੇ ਪਸੰਦ ਵਾ।
ਹਾਂਜੀ, ਵੇਖ ਲਓ ਫਿਰ, ਜੇ ਤੇਰੇ ਪਸੰਦ ਵਾ ਤਾਂ ਫਿਰ ਸਾਡੇ ਪਸੰਦ ਵਾ।
ਆਹੋ, ਠੀਕ ਆ।
ਦੱਸ ਦੇ ਹੁਣ।
ਠੀਕ ਆ ਮੇਰੇ।
ਹਾਂ।
ਹਾਂ।
ਠੀਕ ਆ ਮੇਰੇ।
ਅੱਛਾ।
ਹਾਂ।
ਨਹੀਂ, ਮੁੰਡਾ ਤਾਂ ਸੋਹਣਾ ਸੁਨੱਖਾ ਵਾ।
ਹਾਂ।
ਹਾਂ।
ਭਰਜਾਈ ਥੋੜੀ ਤੇਜ਼ ਲੱਗਦੀ ਆ।
ਸੋਹਣਾ, ਭਰਜਾਈ ਬੜੀ ਤੇਜ਼ ਵਾ।
ਕੋਈ ਨਾ, ਕਰ ਲਾਂਗੇ ਉਹਨੂੰ ਆਪਾਂ ਸੂਤਰ।
ਆਹ ਮੁੰਡਾ ਤਾਂ ਭਲਾ ਮਾਨਸ ਵੀ ਆ, ਮਾਂ ਪਿਓ ਭਲਾ ਮਾਨਸ ਵਾ।
ਹਾਂ।
ਨਾਂ ਕੀ ਆ ਪੁੱਤ?
ਜਸਪ੍ਰੀਤ ਕੌਰ।
ਅੱਛਾ।
ਤਾਂ ਅਸੀਂ ਤਾਂ ਪ੍ਰੀਤ ਪ੍ਰੀਤ ਹੀ ਸੁਣਦੇ ਆ ਬਈ।
ਘਰੇ ਪ੍ਰੀਤ ਹੀ ਆਂਦੇ ਆ ਮੈਨੂੰ।
ਕਿੰਨੀਆਂ ਪੜ੍ਹੇ ਹੋ ਤੁਸੀਂ?
ਪਲੱਸ ਟੂ ਕੀਤੀ ਹੈ।
ਸਾਰਾ ਕੰਮ ਕਰ ਲੈਂਦੀ ਆ ਘਰ ਦਾ?
ਹਾਂਜੀ।
ਠੀਕ ਆ। ਹੋਰ ਕੁਝ ਪੁੱਛਣਾ ਤਾਂ ਮੰਮੀ ਡੈਡੀ ਤੁਸੀਂ ਪੁੱਛ ਲਓ।
ਤੁਸੀਂ ਪੁੱਛ ਲਓ ਪੁੱਤ, ਮੈਂ ਕੀ ਪੁੱਛਣਾ ਵਿੱਚ।
ਹਾਏ ਹਾਏ ਡੈਡੀ, ਤੁਸੀਂ ਤਾਂ ਪੁੱਛ ਲਓ।
ਤੁਸੀਂ ਪੁੱਛ ਲਓ, ਤੁਸੀਂ ਤਸੱਲੀ ਕਰ ਲਓ ਹੁਣ।
ਨਹੀਂ, ਤੁਸੀਂ ਆਪਣਾ ਪੁੱਛੋ ਨਾ, ਕਿਉਂ ਅਸੀਂ ਫਿਰ ਸਿਆਣਾ ਬੰਦਾ ਕੀ ਕਰਨਾ।
ਤੇ ਸਾਡੇ ਮੁੰਡਾ ਦੇਖਿਆ ਨਾ ਤੂੰ ਪਹਿਲਾਂ ਵੀ?
ਹਾਂਜੀ।
ਸਾਨੂੰ ਤਾਂ ਪਤਾ ਆ ਕਿ ਤੂੰ ਪਹਿਲਾਂ ਵੀ ਸਾਡੇ ਮੁੰਡੇ ਨੂੰ ਜਾਣਦੀ।
ਹਾਂਜੀ।
ਤਾਂ ਦੇਖ ਲੈ, ਮੁੰਡਾ ਪਸੰਦ ਆ ਕਿ ਨਹੀਂ ਪਸੰਦ?
ਹਾਂਜੀ।
ਠੀਕ ਆ। ਸਾਡੇ ਘਰ ਦੇ ਵਿੱਚ ਸਾਡੀ ਫੈਮਿਲੀ ਕਿੰਨੀ ਕੁ ਆ? ਅਸੀਂ ਦੋਨੋਂ ਜੀ ਆ ਤੇ ਸਾਡੇ ਮੰਮੀ ਡੈਡੀ ਤੇ ਜੋਧਾ ਵਾ, ਠੀਕ ਆ ਨਾ?
ਹਾਂਜੀ।
ਸਾਡੀ ਛੋਟੀ ਜਿਹੀ ਫੈਮਿਲੀ ਆ। ਸਾਡੇ ਘਰ ਦੇ ਵਿੱਚ ਇੱਕ ਗੱਲ ਆ, ਸਾਡੇ ਮੰਮੀ ਕੰਮ ਨਹੀਂ ਕਰਦੇ ਹੈਗੇ। ਸਾਡੇ ਮੰਮੀ ਦੀ ਸਿਹਤ ਨਹੀਂ ਠੀਕ ਰਹਿੰਦੀ। ਘਰ ਦਾ ਧਿਆਨ ਖਿਆਲ ਕੰਮ ਸਾਰਾ ਤੂੰ ਕਰਨਾ ਵਾ। ਅਸੀਂ ਵੀ ਵੈਸੇ ਤਾਂ ਕਰਦੇ ਹਾਂ, ਪਰ ਸਾਡੀ ਇੰਨੀ ਹਾਈਟ ਨਹੀਂ ਕਿ ਅਸੀਂ ਸਾਰਾ ਕੰਮ ਕਰ ਸਕੀਏ। ਇਹ ਆਪਾਂ ਕਿਉਂ ਡੈਡੀ ਜੀ, ਆਪਾਂ ਪਹਿਲਾਂ ਦੱਸ, ਠੀਕ ਆ ਨਾ ਜੋਦੇ ਵੀ?
ਬਿਲਕੁਲ, ਆਹੋ, ਵੀ ਉਹ ਗੱਲ ਨਹੀਂ ਬਣਦੀ।
ਠੀਕ। ਚੰਗਾ ਕੀਤਾ ਤੁਸੀਂ, ਕਰ ਲਓ ਸਾਰੀ ਗੱਲ।
ਕਿਉਂਕਿ ਆਪਾਂ ਇਸ ਕਰਕੇ ਗੱਲ ਖੋਲ੍ਹਣ ਲੱਗੇ ਆ, ਠੀਕ ਆ ਨਾ ਦੀਦੀ ਜੀ?
ਹਾਂ,
ਕਿਉਂਕਿ ਆਪਾਂ ਇਹ ਗੱਲ ਤਦ ਖੋਲ੍ਹਣ ਲੱਗੇ ਆ ਕਿਉਂਕਿ ਕੱਲ੍ਹ ਨੂੰ ਕਿਸੇ ਨੂੰ ਪ੍ਰੋਬਲਮ ਨਾ ਹੋਵੇ ਇਸ ਗੱਲ ਦੀ, ਕਿ ਨਹੀਂ?
ਕੋਈ ਨੀ, ਤੁਸੀਂ ਕਰ ਪੁੱਛ ਲਓ ਜੋ ਪੁੱਛਣਾ।
ਬਾਕੀ ਸਾਡੇ ਘਰ ਦਾ ਕੰਮ ਵੀ ਬਹੁਤ ਆ। ਅਸੀਂ ਮਤਲਬ ਕਿ ਡੈਡੀ ਹੋਣਾਂ ਨੇ ਡੰਗਰ ਵੱਛਾ ਵੀ ਰੱਖਿਆ ਹੈਗਾ, ਬੱਕਰੀਆਂ ਵੀ ਆ ਸਾਡੇ ਘਰ ਦੇ ਵਿੱਚ। ਰੋਟੀ ਸਾਡੇ ਘਰ ਟਾਈਮ ਸਿਰ ਪੱਕਦੀ ਹੈ, ਚਾਹ ਟਾਈਮ ਸਿਰ ਬਣਦੀ ਹੈ ਸਾਡੇ ਘਰ। ਇਹ ਨਹੀਂ ਆ ਕਿ ਜਦੋਂ ਮਰਜ਼ੀ ਮੂੰਹ ਚੱਕ ਕੇ ਉੱਠ ਗਏ ਤੇ ਸੋਚਿਆ ਜਦੋਂ ਮਰਜ਼ੀ ਰੋਟੀ ਪਾਣੀ ਬਣਾ ਲਈਏ, ਇਹ ਕੰਮ ਸਾਡੇ ਘਰ ਵਿੱਚ ਹੈ। ਬਾਕੀ ਮੰਮਾ ਜੀ ਤੁਸੀਂ ਸਮਝਾ ਦਿਓ।
ਤੂੰ ਪੁੱਛ ਲੈ।
ਹਾਂ, ਨਹੀਂ ਮੈਨੂੰ ਓਦਾਂ ਵੀ ਪਸੰਦ ਵਾ, ਓਦਾਂ ਵੀ ਚੰਗੀ ਕੁੜੀ ਜੱਟ ਮੈਨੂੰ ਤਾਂ ਪਸੰਦ ਆ। ਹੂੰ।
ਤੁਸੀਂ ਮਾਵਾਂ ਧੀਆਂ ਰਹਿਣਾ, ਤੁਸੀਂ ਕਰੋ ਪਸੰਦ ਕੇ।
ਆਹੋ, ਨਹੀਂ ਪਸੰਦ ਵਾ ਮੈਨੂੰ ਤੇ। ਹੂੰ।
ਜੇ ਜੋ ਇਹਨੂੰ ਪਸੰਦ ਆ ਤਾਂ ਫਿਰ ਸਾਨੂੰ ਵੀ ਪਸੰਦ ਹੀ ਆ ਕੁੜੀ।
ਸਾਨੂੰ ਪਸੰਦ ਵਾ, ਬਿਲਕੁਲ ਬਿਲਕੁਲ।
ਕਿਉਂ ਡੈਡੀ ਜੀ? ਕਿਉਂ ਜੋਬਨ?
ਲਿਆਓ ਭਾਜੀ, ਤੁਸੀਂ ਸੂਟ ਕੱਢ ਕੇ ਗੱਡੀ ਚੋਂ ਮਿੱਠਾ
ਮਿੱਠਾ ਮੁੱਠਾ ਵੀ ਲੈ ਆਓ। ਤੇ ਨਾਲੇ ਅਸੀਂ
ਉਹ ਲਿਆਓ
ਮੁੱਠਾ ਵੀ ਲਿਆਓ,
ਪਹਿਲਾਂ ਹੀ ਗੱਲ ਕਰ ਚੁੱਕੇ
ਮਿੱਠਾ ਮੂੰਹ ਕਰਾ,
ਕੱਢ ਲਿਆਓ ਸਾਰਾ ਕੁਝ ਸਮਾਨ ਗੱਡੀ ਚੋਂ।
ਮਿੱਠਾ ਮੂੰਹ ਕਰਾ।
ਅਸੀਂ ਪਹਿਲਾਂ ਹੀ ਗੱਲ ਕਰ ਚੁੱਕੇ ਆ ਕਿ ਅਸੀਂ ਕੁੜੀ ਅੱਜ ਹੀ ਲੈ ਕੇ ਜਾਣੀ ਹੈ ਨਾਲ।
ਠੀਕ ਜੀ।
ਤੁਹਾਡੀ ਸਲਾਹ ਹੋਵੇ ਤੇ ਫੇਰ।
ਤੇ
ਚਲੋ ਤੁਹਾਡੀ ਸਲਾਹ ਹੋਵੇ ਤੇ ਫੇਰ ਹੀ ਆ।
ਹਾਂਜੀ, ਚਲੋ ਇਹਨਾਂ ਦੀ ਇਹਨਾਂ ਦੀ ਸਲਾਹ ਦੇ ਨਾਲ ਹੀ ਆ ਜੀ।
ਨਹੀਂ, ਸਾਡੀ ਤੇ ਸਲਾਹ ਹੀ ਆ।
ਬਾਕੀ।
ਆ ਲੈ ਜੋਦੇ, ਮੂੰਹ ਮਿੱਠਾ ਕਰ। ਆ ਲਓ ਭਾਜੀ।
ਜੀਤੂ, ਇਹਨੂੰ ਪ੍ਰੀਤ ਨੂੰ ਦੇ ਦਾਂ।
ਆਹ ਆ ਲਓ ਮਾਸੀ, ਆ ਲਓ ਮਾਸੀ।
ਆਹ ਇਹਨੂੰ ਖਵਾ ਦਿਓ।
ਲੈ ਖਾ ਲਓ।
ਮਾਸੀ ਜੀ ਨੂੰ ਦਿਓ।
ਖਾ ਲਾ ਨਾ ਪੁੱਤ, ਸੰਗਦੀ ਕਿਉਂ ਆ?
ਖਾ ਲੋ, ਖਾਣਾ ਪ੍ਰੀਤ, ਖਾਣਾ।
ਸੰਗੀ ਦਾ ਨਹੀਂ ਹੁੰਦਾ।
ਖਾ ਲਾ, ਮੇਰੀ ਧੀ ਸੰਗਣ ਡਈ ਆ।
ਤੁਸੀਂ ਭੋਲੀ ਜੀ ਆ।
ਚਲਾਓ ਪ੍ਰੀਤ, ਅਸੀਂ ਤੇ ਤਿਆਰ ਕਰ ਸ਼ਗਨ ਵਿਹਾਰ ਤੇਰਾ ਵੀ ਕਰ ਦਈਏ ਹੁਣ।
ਭਾਜੀ, ਪ੍ਰੀਤ ਨੂੰ ਸਰਪ੍ਰਾਈਜ਼ ਦੇਣਾ ਸੀ ਮੈਂ ਤੇ ਤੁਸੀਂ ਲਿਆਓ ਕੱਪੜੇ ਉਹਦੇ ਕੱਢ ਕੇ, ਲਹਿੰਗਾ ਕੱਢ ਲਿਆਉਣਾ ਸੀ।
ਸਾਲੇ ਇੰਗਰਾ ਸਰਪ੍ਰਾਈਜ਼ ਦੇਣਾ ਉਹ
ਆਹੋ, ਉਹਦਾ ਲੈਂਦਾ ਨਾਲ ਹੀ ਪਾ ਕੇ, ਇਸੇ ਕਰਕੇ ਤੇ ਲੈਂਦਾ।
ਤਾਂ ਹੀ ਬਣਾਇਆ ਫਿਰ ਚੇਚਾ ਤੂੰ।
ਆਹੋ।
ਤਾਂ ਕੋਈ ਨੀ, ਲਿਆਉਣੀ ਆ।
ਲਿਆਓ ਕੱਢ ਕੇ ਗੱਡੀ ਚੋਂ ਤੇ ਦਓ ਉਹਨੂੰ, ਕਰੀਏ ਤਿਆਰ ਤੇ ਚੱਲੀਏ ਫਿਰ।
ਲਿਆ। ਚੱਲ ਚੱਲ ਕੇ ਭਰਾਵਾ, ਟਾਈਮ ਬੜਾ ਹੋ ਗਿਆ।
ਆਹੋ, ਘਰ ਜਾ ਕੇ ਵੇਖਾਂਗੇ ਕੰਮ ਕਾਰ ਕੋਈ। ਆਲਾ ਪ੍ਰੀਤ, ਮੇਰੀ ਮਨਪਸੰਦ ਦੇ ਕੱਪੜੇ ਤੇਰੇ ਲੈਂਦਾ ਹੈ, ਸੂਟ ਤੇ ਜੁੱਤੀ, ਇਹ ਪਾ ਕੇ ਤਿਆਰ ਹੋ ਜਾ। ਫਿਰ ਚੱਲੀਏ ਆਪਾਂ, ਠੀਕ ਆ?
Thank you. Thank you so much.
Welcome ਜੀ, ਚਲੋ ਹੋ ਤਿਆਰ।
ਚਲੋ। ਠੀਕ ਆ।
ਠੀਕ ਹੋ ਗਿਆ। ਮੈਂ ਤੈਨੂੰ ਉਹ ਗੱਲ ਸਮਝਾਉਣੀ, ਤੂੰ ਉਹਦੇ ਮਗਰ ਨਾ ਲੱਗੀ, ਤੂੰ ਆਪਣੇ ਸੱਸ ਸਹੁਰੇ ਦੀ ਸੇਵਾ ਕਰੇ, ਉਹਨਾਂ ਦੇ ਮਗਰ ਨਹੀਂ, ਉਹਦੇ ਮਗਰ ਨਾ ਲੱਗੀ ਆਪਣੀ।
ਹੂੰ। ਠੀਕ।
ਹਾਂ, ਚਲ ਠੀਕ ਆ।
ਠੀਕ।
ਅੱਜ ਉਹਦੇ ਰਿੰਗ ਪਾ ਦੇ ਉਹਦੀ। ਮਾਰ ਵੀ ਭਰ ਦੇ ਹੁਣ।
ਹਲੋ।
ਸਟਾਪ ਕਰ ਦੋ।
ਮੰਮੀ, ਆਹ ਤੇ ਜਿਹੜੇ ਸ਼ਗਨ ਵਿਹਾਰ ਕਰਨੇ ਤੇ ਇਹ ਵੀ ਕਰ ਲਓ ਹੁਣ।
ਪਾ ਦੇ ਮਾਤਾ।
ਆ ਅਮਨ ਆ ਲੈ, ਇਹ ਕਰ ਪਾ ਦੇ।
ਆਵੇ ਤੁਸੀਂ ਬਾਤ ਮੰਮੀ ਬਾਤ ਤੁਸੀਂ।
ਪਾ ਦੇ। ਪਾ ਦੇ ਹਾਂ।
ਮੰਮੀ, ਉਹਨੇ ਤਾਂ ਪਹਿਲਾਂ ਹੀ ਪਾਏ ਹੋਏ ਆ, ਤੁਸੀਂ ਪਰਸ ਵਿੱਚ ਹੀ ਪਾ ਲਓ, ਠੀਕ ਆ? ਘਰ ਜਾ ਕੇ ਆਪੇ ਆਪਣਾ ਸੈੱਟ ਸਾਂਭ ਕੇ ਫਿਰ ਪਾ ਲਈ।
ਚੱਲ ਠੀਕ। ਠੀਕ।
ਆਲੋ ਮੰਮੀ, ਆ ਲਓ। ਬਾਕੀ ਤੁਸੀਂ ਜਿਹੜੇ ਕਾਰ ਵਿਹਾਰ ਕਰਨੇ ਤੁਸੀਂ ਕਰ ਲਓ।
ਸ਼ਗਨ ਵਿਹਾਰ ਕਰ ਲਈ।
ਕੀ ਕੱਟ
ਮੈਨੂੰ ਮਨਾ ਵਾ।
ਕੀ ਪੀਣਾ?
ਹਮ।
ਪੀਣਾ ਤੇ ਪੀਣਾ ਨਹੀਂ ਤਾਂ ਮਾੜਾ ਵਾ।
ਕੁੜੀ ਉਹ ਜਿਹੜੀ ਉਹਨੂੰ ਅਲਰਜੀ ਹੋ ਜਾਂਦੀ ਜੇ ਪੀ ਲਏ।
ਵੀਡੀਓ ਚੱਲਣ ਡਈ ਆ।
ਆ।
ਕਿਉਂ ਅਮਜੀ ਪੀ ਲਿਆ ਕਰ ਥੋੜਾ ਜਿਹਾ।
ਭੈਣ ਜੀ, ਮੈਂ ਕਿਹਾ ਤੁਸੀਂ ਹੁਣ ਠੰਡਾ ਠੰਡਾ ਤੁਸੀਂ ਪੀ ਲਿਆ ਤੇ ਘਰ ਵਿਹਾਰ ਹੋ ਗਏ, ਸਾਨੂੰ ਹੁਣ ਤੋਰੋ।
ਹਮ। ਰੋਟੀ ਪਾਣੀ ਖਾ ਕੇ ਤੇ ਹੁਣ ਫਿਰ ਜਾਇਓ ਹੁਣ।
ਨਹੀਂ, ਹੁਣ ਨਾ ਰੋਟੀ ਪਾਣੀ ਨੀ ਗਾ ਖਾਣਾ ਤੇ ਲੇਟ ਹੋ ਜਾਣਾ ਵਾ, ਅੱਗੇ ਟਾਈਮ ਬੜਾ ਹੋ ਗਿਆ ਵਾ।
ਕੋਈ ਗੱਲ ਨਹੀਂ। ਰੋਟੀ ਪਾਣੀ ਪੱਕਾ ਵਾ ਤੇ ਖਾ ਕੇ ਚੱਲ ਜਾਇਓ।
ਨਹੀਂ ਨਹੀਂ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ।
ਨਹੀਂ ਨਹੀਂ, ਕੋਈ ਨਹੀਂ ਭੈਣ ਜੀ, ਫੇਰ ਫੇਰ ਕਿਤੇ ਹੁਣ ਜਿੱਦਣ ਨੂੰ ਆਵਾਂਗੇ ਫੇਰ ਖਾ ਲਾਂਗੇ।
ਅੱਛਾ।